ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Fastway Amritsar khabarnama। ਮੈਂ ਹਾਂ ਨਵਨੀਤ ਰੰਧਾਵਾ ਤੇ ਹੁਣ ਇੱਕ ਨਜ਼ਰ ਅੱਜ ਦੇ ਬੁਲੇਟਿਨ ਦੀਆਂ ਮੁੱਖ ਖਬਰਾਂ ਵੱਲ। ਸਾਂਸਦ ਗੁਰਜੀਤ ਸਿੰਘ ਔਜਲਾ ਨੇ ਵੱਖ-ਵੱਖ ਵਿਭਾਗਾਂ ਨਾਲ ਕੀਤੀ ਬੈਠਕ, ਵਿਕਾਸ ਕੰਮਾਂ ਬਾਰੇ ਲਈ ਜਾਣਕਾਰੀ। ਹਿੰਦੂ ਕਾਲਜ ਨਜ਼ਦੀਕ ਹੋਈ ਚੋਰੀ ਸੰਬੰਧੀ ਡੀਸੀਪੀ ਆਲਮ ਵਿਜੇ ਸਿੰਘ ਵੱਲੋਂ ਦਿੱਤੀ ਗਈ ਜਾਣਕਾਰੀ। ਫਤਿਹਗੜ੍ਹ ਚੂੜੀਆਂ ਰੋਡ ਵਿਖੇ ਕੱਪੜੇ ਦੀ ਦੁਕਾਨ 'ਚ ਲੱਗੀ ਭਿਆਨਕ ਅੱਗ, ਲੱਖਾਂ ਰੁਪਏ ਦਾ ਹੋਇਆ ਨੁਕਸਾਨ। ਅਤੇ ਹੁਣ ਖਬਰਾਂ ਵਿਸਥਾਰ ਨਾਲ। ਸਾਂਸਦ ਗੁਰਜੀਤ ਸਿੰਘ ਔਜਲਾ ਨੇ ਵਿਕਾਸ ਕੰਮਾਂ ਦਾ ਰਿਵਿਊ ਕਰਨ ਲਈ ਜ਼ਿਲ੍ਹਾ ਵਿਕਾਸ ਅਤੇ ਕੋਆਰਡੀਨੇਸ਼ਨ ਅਤੇ ਮੁਲਾਂਕਣ ਕਮੇਟੀ ਦੀ ਮੀਟਿੰਗ ਦੀ ਪ੍ਰਧਾਨਗੀ ਕਰਦਿਆਂ ਨਗਰ ਨਿਗਮ ਅਧਿਕਾਰੀਆਂ ਨੂੰ ਜ਼ੋਰ ਦੇ ਕੇ ਕਿਹਾ ਕਿ ਸ਼ਹਿਰ ਵਿੱਚ ਸਾਫ਼ ਸਫਾਈ ਦਾ ਸਥਾਈ ਪ੍ਰਬੰਧ ਯਕੀਨੀ ਬਣਾਇਆ ਜਾਵੇ ਅਤੇ ਕੂੜੇ ਦੀ ਸਮੱਸਿਆ ਤੋਂ ਨਿਜਾਤ ਪਾਉਣ ਲਈ ਇਸ ਦਾ ਠੋਸ ਹੱਲ ਕੀਤਾ ਜਾਵੇ।
ਦੇਖੋ, ਜਿਹੜੀ ਦਿਸ਼ਾ ਦੀ ਮੀਟਿੰਗ ਹੁੰਦੀ ਹੈ, ਇਹਦੇ 'ਚ ਅਸੀਂ ਰਿਵਿਊ ਕਰਨੇ ਹੁੰਦੇ ਜਿੰਨੇ ਸੈਂਟਰ ਦੇ ਪ੍ਰੋਜੈਕਟ ਨੇ ਜਾਂ ਕੋਈ ਸਟੇਟ ਪ੍ਰੋਜੈਕਟ ਨੇ, ਸਟੇਟ ਸਕੀਮਜ਼ ਨੇ, ਸੈਂਟਰ ਦੀਆਂ ਸਕੀਮਜ਼ ਨੇ ਔਰ ਕਿਸ ਕਾਰਨ ਕੋਈ ਮੁਸ਼ਕਲਾਤ ਆ ਰਹੀ ਹੈ, ਉਹ ਸਾਰੀ ਡਿਸਕਸ਼ਨ ਅਸੀਂ ਕਰਨੀ ਹੁੰਦੀ ਹੈ, ਧਰਾਤਲ ਤੇ ਕਿਵੇਂ ਚੱਲ ਰਿਹਾ। ਸੋ ਇਹਦੇ 'ਚ ਅਸੀਂ ਡਿਪਟੀ ਕਮਿਸ਼ਨਰ ਸਾਹਿਬ, ਡੀਡੀਸੀ ਸਾਹਿਬਾਨ, ਐਸਡੀਐਮ ਔਰ ਅਲੱਗ-ਅਲੱਗ ਡਿਪਾਰਟਮੈਂਟ ਦੇ ਹੈੱਡਸ ਨੇ, ਉਹਨਾਂ ਦੇ ਨਾਲ ਅੱਜ ਮੀਟਿੰਗਸ ਹੋਈਆਂ ਨੇ, ਜਿਸ 'ਚ ਨਗਰ ਨਿਗਮ ਕਮਿਸ਼ਨਰ ਸੀ, CEO smart city, civil surgeon, ਨਿਗਰਾਨ water engineer water supply and sanitation, project director national highway ਔਰ ਮੰਡੀ ਬੋਰਡ ਹੋ ਗਿਆ, ਪੀਐਸਪੀਸੀਐਲ ਹੋ ਗਈ, ਡੀਓ ਹੋ ਗਏ, ਖੁਰਾਕ ਸਪਲਾਈ ਅਫਸਰ ਹੋ ਗਏ, ਪ੍ਰੋਗਰਾਮ ਅਫਸਰ ਹੋ ਗਏ, ਮਾਲ ਅਫਸਰ ਹੋ ਗਏ, ਮਤਲਬ ਜਿੰਨੇ ਵੀ ਡਿਪਾਰਟਮੈਂਟ ਨੇ, ਕਮਿਸ਼ਨਰ ਪੁਲਿਸ, ਐਸਐਸਪੀ ਦਿਹਾਤੀ, ਇਹਨਾਂ ਸਾਰਿਆਂ ਦਾ ਰਿਵਿਊ ਕਰਨਾ ਹੁੰਦਾ ਕਿ ਡਿਸਟ੍ਰਿਕਟ ਕਿਵੇਂ ਚੱਲ ਰਿਹਾ। ਸੋ ਇਹਦੇ ਚ ਅਸੀਂ ਕਾਰਪੋਰੇਸ਼ਨ ਦੇ ਵਿੱਚ ਜਿਵੇਂ ਸਾਰੀਆਂ ਜਿਹੜੀਆਂ ਸਕੀਮ ਹੈ ਸਮਾਰਟ ਸਿਟੀ ਉਹਦਾ ਰਿਵਿਊ ਕੀਤਾ ਔਰ ਅਸੀਂ ਜਿਹਨੇ ਸਮਾਰਟ ਸਿਟੀ ਦਾ ਜਿੰਨਾ ਵੀ ਕੰਮ ਹੋਇਆ ਉਹਨੂੰ ਅਸੀਂ ਵਿਜੀਲੈਂਸ ਇਨਕੁਆਇਰੀ ਵਾਸਤੇ ਮਾਰਕ ਕੀਤਾ ਆਪਣੀ ਕਮੇਟੀ ਵੱਲੋਂ, ਉਹਦੀ ਇਨਕੁਆਇਰੀ ਕੀਤੀ ਜਾਵੇ, ਕੰਮ ਕਿਵੇਂ ਹੋਇਆ, ਕਿੱਥੇ ਕਿੱਥੇ ਪੈਸੇ ਲੱਗੇ। ਉਹਦੇ ਨਾਲ ਮੈਂ ਐਮਪੀ ਲੈਡ ਦਾ ਵੀ ਜਿਹੜਾ ਕੰਮ ਹੈ ਉਹ ਵੀ ਵਿਜੀਲੈਂਸ ਇਨਕੁਆਇਰੀ ਵਾਸਤੇ ਕਮੇਟੀ ਨੂੰ ਕਿਹਾ ਕਿ ਉਹਦੀ ਵੀ ਕਰਵਾਓ, ਕਿੱਥੇ ਕਿੱਥੇ ਕਿੰਨੇ ਕਿੰਨੇ ਪੈਸੇ ਲੱਗੇ ਆ ਔਰ ਕਿਵੇਂ ਕਿੱਥੇ ਨੇ ਇਸ ਵੇਲੇ, ਸਟੇਟਸ ਕੀ ਹੈ ਉਹਦਾ।
ਸਰਕਾਰੀ ਹਸਪਤਾਲ ਨੇੜੇ ਹਿੰਦੂ ਕਾਲਜ ਅੰਮ੍ਰਿਤਸਰ ਵਿਖੇ ਚੋਰੀ ਦੇ ਮਾਮਲੇ ਸੰਬੰਧੀ DCP law and order Alam Vijay Singh ਵੱਲੋਂ ਪ੍ਰੈਸ ਨੂੰ ਸੰਬੋਧਨ ਕਰਦਿਆਂ ਜਾਣਕਾਰੀ ਸਾਂਝੀ ਕੀਤੀ ਗਈ।
ਹਿੰਦੂ ਕਾਲਜ ਦੇ ਲਾਗੇ ਗਵਰਨਮੈਂਟ ਹਸਪੀਟਲ ਦੇ ਵਿੱਚ ਉੱਥੇ ਚੋਰੀ ਹੋਈ ਸੀ ਉਹਨਾਂ ਦੀ ਲਾਇਬ੍ਰੇਰੀ ਦੇ ਵਿੱਚ ਉਹਨਾਂ ਦੀ ਗ੍ਰਿਲਾਂ ਦੀ, ਜਿਹਦੇ ਤਹਿਤ ਅਸੀਂ 49 ਨੰਬਰ FIR ਦਰਜ ਕੀਤੀ ਸੀ 2024 ਦੀ ਤੇ ਉਹਦੇ ਤਹਿਤ ਸਾਡੀ ਇਨਵੈਸਟੀਗੇਸ਼ਨ ਜਾਰੀ ਹੈ। ਤੇ ਇੱਕ ਸੋਸ਼ਲ ਮੀਡੀਆ ਤੇ ਚੱਲ ਰਿਹਾ ਹੈ ਕਿ ਅਸੀਂ ਚੋਰ ਫੜ ਕੇ ਛੱਡਤੇ ਹੈ, ਜਿਹੜੀ ਕਿ ਇਹੋ ਜਿਹੀ ਕੋਈ ਵੀ ਗੱਲ ਨਹੀਂ ਹੈ। ਅਸੀਂ ਪ੍ਰੋਪਰ ਚੋਰਾਂ ਦੇ ਪਿੱਛੇ ਲੱਗੇ ਹੋਏ ਹਾਂ, ਹਾਲੇ ਤੱਕ ਸਾਡੇ ਕਾਬੂ ਨਹੀਂ ਆਏ, ਪਰ ਅਸੀਂ ਜਲਦੀ ਉਹਨਾਂ ਨੂੰ ਫੜਾਂਗੇ ਜੀ।
ਫਤਿਹਗੜ੍ਹ ਚੂੜੀਆਂ ਰੋਡ ਵਿਖੇ ਇੱਕ ਰੈਡੀਮੇਡ ਗਾਰਮੈਂਟਸ ਦੀ ਦੁਕਾਨ ਵਿਖੇ ਭਿਆਨਕ ਅੱਗ ਲੱਗ ਗਈ। ਫਾਇਰ ਬ੍ਰਿਗੇਡ ਦੀਆਂ ਗੱਡੀਆਂ ਵੱਲੋਂ ਕੜੀ ਮੁਸ਼ੱਕਤ ਤੋਂ ਬਾਅਦ ਅੱਗ ਤੇ ਕਾਬੂ ਪਾਇਆ ਗਿਆ, ਪਰ ਲੱਖਾਂ ਰੁਪਏ ਦਾ ਨੁਕਸਾਨ ਹੋਇਆ ਹੈ। ਦੁਕਾਨਦਾਰ ਗੁਰਸ਼ਰਨਜੀਤ ਸਿੰਘ ਪੁੱਤਰ ਗੁਰਵਿੰਦਰ ਸਿੰਘ ਲਾਲੀ ਨੇ ਆਪਣੇ ਰਿਸ਼ਤੇਦਾਰਾਂ ਤੇ ਇਲਜ਼ਾਮ ਲਗਾਏ ਹਨ ਅਤੇ ਆਖਿਆ ਕਿ ਚੋਰੀ ਕਰਨ ਤੋਂ ਬਾਅਦ ਉਹਨਾਂ ਵੱਲੋਂ ਅੱਗ ਲਗਾਈ ਗਈ ਹੈ ਅਤੇ ਉਹਨਾਂ ਨੇ ਪੁਲਿਸ ਤੋਂ ਇਨਸਾਫ ਦੀ ਮੰਗ ਕੀਤੀ ਹੈ।
ਫਤਿਹਗੜ੍ਹ ਚੂੜੀਆਂ ਰੋਡ, ਵਰਿੰਦਾਵਨ ਗਾਰਡਨ ਦੇ ਲਾਗੇ ਤੇ ਕਾਰੋਬਾਰ ਕਰਦਾ ਹਾਂ ਕੱਪੜੇ ਦਾ। ਤੇ ਸਰ ਮੇਰੇ ਕਿੰਨੇ ਦਾ ਮੈਨੂੰ ਕਿੰਨੇ ਮੈਂ 3 ਦਿਨ ਤੋਂ ਦਿੱਲੀ ਹਾਂ। ਸਰ ਕਿੰਨਾ ਦਾ ਇਹਨਾਂ ਇਸ ਚੀਜ਼ ਦਾ ਫਾਇਦਾ ਉਠਾਉਂਦੇ ਹੋਏ ਕਿ ਦੁਕਾਨ ਤੇ 3 ਦਿਨ ਇਹਨਾਂ ਦਾ ਪਿਓ ਨਹੀਂ ਗਿਆ, ਦੁਕਾਨ ਤੇ ਰੈਕੀ ਕੀਤੀ ਗਈ ਮੇਰੀ ਪੂਰੀ। ਦੁਕਾਨ ਰੈਕੀ ਕਰਕੇ ਮੈਨੂੰ ਕਿੰਨਾ ਦਾ ਸਰ 3:03 ਤੇ ਮੈਂ ਸਰ ਕਿੰਨਾ ਦਾ ਹੋਟਲ 'ਚ ਠਹਿਰਿਆ ਹਾਂ। ਮੈਨੂੰ ਫੋਨ ਆਇਆ ਕਿ ਤੁਹਾਡੀ ਦੁਕਾਨ ਤੇ ਅੱਗ ਲੱਗ ਗਈ ਐ ਏਦਾਂ ਅੰਦਰ ਇਹਨੇ ਤੁਹਾਡੀ ਦੁਕਾਨ ਤੇ ਅੰਦਰ ਬੰਦੇ ਵੜੇ ਹੋਏ ਆ, ਤੁਹਾਡੀ ਦੁਕਾਨ ਦੇ ਅੰਦਰ ਬੰਦੇ ਵੜੇ ਆ, ਤੁਹਾਡੀ ਦੁਕਾਨ ਦਾ ਅੱਧਾ ਸ਼ਟਰ ਖੁੱਲਿਆ। ਵਰਿੰਦਾਵਨ ਗਾਰਡਨ 'ਚ ਕੋਈ ਮੀਆਂ ਬੀਬੀ ਵਿਚਾਰੇ ਆਪਣਾ ਕੋਈ ਵਿਆਹ ਵੇਖ ਕੇ ਆ ਰਹੇ ਸੀ ਤੇ ਕਿੰਨਾ ਦਾ ਸਰ ਉਹਨਾਂ ਨੇ ਮੈਨੂੰ ਫੋਨ ਕੀਤਾ। ਮੈਂ ਉਹਨਾਂ ਨੂੰ ਬੜਾ ਕਿਹਾ, ਭੈਣ ਜੀ ਰੋਲਾ ਰੋਲਾ ਪਾਓ। ਵਿਚਾਰਿਆ ਉਹਨਾਂ ਦੀ ਬੜੀ ਮਿਹਨਤ ਆ ਕਿ ਵਿਚਾਰੇ ਕਿੰਨਾ ਚਿਰ ਮੇਰੇ ਨਾਲ ਫੋਨ ਤੇ ਗੱਲ ਕਰਦੇ ਰਹੇ। ਮੈਂ ਉਹਨਾਂ ਨੇ ਮੈਨੂੰ ਇਤਲਾਹ ਦਿੱਤੀ, ਜਿਹਦੇ ਕਰਕੇ ਮੈਂ ਜਾਗਰੂਕ ਹੋ ਕੇ ਆਪਣੇ ਸੀਸੀਟੀਵੀ ਬੈਕ ਕੈਮਰੇ ਦੇਖੇ ਜਿਹੜੇ ਮੇਰੇ ਲਾਈਵ ਚੱਲਦੇ ਸਨ। ਉਹ ਕੈਮਰੇ ਤੋਂ ਮੈਂ ਜੋ ਡਾਟਾ ਰਿਕਵਰ ਕਰ ਸਕਿਆ, ਉਹਦੇ ਵਿੱਚ ਮੈਂ ਦੇਖਿਆ ਕਿ ਮੇਰੀ ਸਕੀ ਭੈਣ ਮੂੰਹ ਬੰਨ੍ਹ ਕੇ ਕੈਮਰੇ ਲਾਹ ਰਹੀ ਆ ਅਤੇ ਮੇਰਾ ਸਕਾ ਜੀਜਾ ਉਹਦੇ ਨਾਲ ਹੈ, ਇੱਕ ਅਣਪਛਾਤਾ ਬੰਦਾ ਨਾਲ ਹੈ ਇਹ। ਤੇ ਇਹ ਸਾਰਾ ਉਹਨਾਂ ਦੀ ਸੋਚ, ਮੇਰੇ ਭਰਾਵਾਂ ਦੀ ਮਾੜੀ ਨੀਤ ਸੀ ਕਿ ਮੇਰੇ ਪਿਤਾ ਜੀ ਦੀ ਡੈਥ ਤੋਂ ਬਾਅਦ ਸਾਰਾ ਕਾਰੋਬਾਰ ਆਪ ਤੇ ਉਹਨਾਂ ਦੇ ਸਾਰਾ ਮਤਲਬ ਉਹਨਾਂ ਦੀ ਸ਼ੁਰੂ ਤੋਂ ਸੋਚ ਮਾੜੀ ਸੀ ਕਿ ਪਿਤਾ ਜੀ ਦਾ ਕਾਰੋਬਾਰ ਸਾਨੂੰ ਮਿਲ ਜੇ।
ਇਹਨਾਂ ਵਰਿੰਦਾਵਨ ਤੋਂ ਨਾ ਗੇਟ ਤੋਂ ਅੰਮ੍ਰਿਤਸਰ ਸਾਈਡ ਨੂੰ ਨਾ ਇਹ ਦੋ ਦੁਕਾਨਾਂ ਛੱਡ ਕੇ ਤੇ ਇੱਕ ਦੁਕਾਨ ਆ, ਗੁਰਸ਼ਰਨਜੀਤ ਸਿੰਘ ਦੀ ਦੁਕਾਨ ਆ। 22 ਤਰੀਕ ਨੂੰ ਅਰਲੀ ਮਾਰਨਿੰਗ 2:30 ਵਜੇ ਦਾ ਵਾਕਿਆ ਆ। ਇਹਨਾਂ ਦੇ ਦੱਸਣ ਮੁਤਾਬਕ ਕਿ ਮੇਰੀ ਦੁਕਾਨ ਨੂੰ ਮੇਰੇ ਪਰਿਵਾਰ ਦੇ ਬੰਦਿਆਂ ਨੇ ਅੱਗ ਲਾ ਦਿੱਤੀ ਹੈ। ਠੀਕ ਹੈ ਜੀ, ਅਸੀਂ ਮੌਕਾ ਵੇਖ ਲਿਆ। ਮੌਕਾ ਵੇਖਣ ਤੋਂ ਬਾਅਦ ਮੁਕੱਦਮਾ ਦਰਜ ਕਰਨ ਲੱਗੇ ਆ ਜੀ। ਜੋ ਜੋ ਤਫਤੀਸ਼ ਚੱਲੂਗੀ, ਤਫਤੀਸ਼ ਵਿੱਚ ਆਊਗਾ, ਉਹਨਾਂ ਦੇ ਕਾਨੂੰਨੀ ਕਾਰਵਾਈ ਹੋਊਗੀ। ਸੀਸੀਟੀਵੀ ਦੇ ਬੰਦਿਆਂ ਦੀ ਅਜੇ ਪਛਾਣ ਨਹੀਂ ਹੁੰਦੀ। ਜਿਹੜਾ ਮੁਦਈ ਆ ਉਹ ਕਹਿੰਦਾ ਵੀ ਫਲਾਣੇ ਫਲਾਣੇ ਬੰਦੇ ਆ ਜੀ, ਉਹ ਉਹਨਾਂ ਦੇ ਨਾਮ ਦੱਸਦਾ ਜੀ। ਠੀਕ ਹੈ ਜੀ, ਫਿਰ ਇਹਦੇ ਕੋਲ ਕਨਫਰਮ ਕਰਕੇ ਤੇ ਕੇਸ ਰਜਿਸਟਰ ਕਰਨ ਲੱਗੇ ਆ ਜੀ। ਕੇਸ ਰਜਿਸਟਰ ਕਰਕੇ ਅਗਲੀ ਕਾਰਵਾਈ ਕਰਨ ਲੱਗੇ ਆ।
ਆਪ ਸਭ ਨੂੰ ਸੂਚਿਤ ਕੀਤਾ ਜਾਂਦਾ ਹੈ ਕਿ ਫਾਸਟਵੇ ਕੇਬਲ ਆਪਰੇਟਰਸ ਦੇ ਕੁਝ ਕਰਮਚਾਰੀ, ਜੋ ਕਿ ਫਾਸਟਵੇ ਕੇਬਲ ਆਪਰੇਟਰ ਤੋਂ ਨੌਕਰੀ ਛੱਡ ਕੇ ਦੂਸਰੀ ਕੇਬਲ ਨਾਲ ਮਿਲ ਕੇ ਅਤੇ ਗ੍ਰਾਹਕਾਂ ਨੂੰ ਗੁੰਮਰਾਹ ਕਰਕੇ ਅਤੇ ਝੂਠ ਬੋਲ ਕੇ ਫਾਸਟਵੇ ਦੇ ਬਾਕਸ ਚੁੱਕ ਕੇ ਦੂਸਰੀ ਕੰਪਨੀ ਦੇ ਬਾਕਸ ਲਗਾ ਰਹੇ ਹਨ। ਆਪ ਸਭ ਨੂੰ ਬੇਨਤੀ ਕੀਤੀ ਜਾਂਦੀ ਹੈ, ਜੇਕਰ ਨੌਕਰੀ ਛੱਡ ਚੁੱਕੇ ਫਾਸਟਵੇ ਕੇਬਲ ਆਪਰੇਟਰ ਦਾ ਕੋਈ ਕਰਮਚਾਰੀ ਆਪ ਨੂੰ ਗੁੰਮਰਾਹ ਜਾਂ ਝੂਠ ਬੋਲ ਕੇ ਫਾਸਟਵੇ ਦਾ ਬਾਕਸ ਬਦਲਦਾ ਹੈ, ਤਾਂ ਤੁਰੰਤ ਕੇਬਲ ਆਪਰੇਟਰ ਦੇ ਮਾਲਿਕ ਨੂੰ ਇਤਲਾਹ ਦੇਵੋ। ਮੈਤ੍ਰੇਅ ਦਾਦਾ ਸ਼੍ਰੀ ਜੀ ਦੀ ਕਿਰਪਾ ਅਤੇ ਮਾਰਗਦਰਸ਼ਨ ਵਿੱਚ ਕੀਤੀ ਗਈ ਇੱਕ ਡੂੰਘੀ ਅਧਿਆਤਮਕ ਪ੍ਰਕਿਰਿਆ ਦੇਵ ਦੀਕਸ਼ਾ ਦਾ ਆਯੋਜਨ 1 ਦਸੰਬਰ ਐਤਵਾਰ ਨੂੰ ਦੁਪਹਿਰ 3 ਵਜੇ ਤੋਂ ਲੈ ਕੇ 5 ਵਜੇ ਤੱਕ ਪ੍ਰਾਚੀਨ ਸ਼ਿਵਾਲਾ ਮੰਦਿਰ ਰਾਣੀ ਕਾ ਬਾਗ ਵਿਖੇ ਕੀਤਾ ਜਾਏਗਾ। ਇਸ ਅਧਿਆਤਮਕ ਪ੍ਰੋਗਰਾਮ ਵਿੱਚ ਹਰ ਕੋਈ ਆ ਕੇ ਆਪਣੇ ਪਰਮਾਤਮਾ ਨਾਲ ਜੁੜ ਸਕਦਾ ਹੈ। ਇਹ ਇੱਕ ਸੁਨਹਿਰੀ ਮੌਕਾ ਹੈ ਜਿਸ ਵਿੱਚ ਭਾਗਵਤ ਕਿਰਪਾ ਦਾ ਅਨੁਭਵ ਕੀਤਾ ਜਾ ਸਕਦਾ ਹੈ। ਏਅਰਪੋਰਟ ਵਿਖੇ ਟੈਕਸੀ ਚਾਲਕਾਂ ਆਦਿ ਨਾਲ ਮੀਟਿੰਗ ਤੋਂ ਬਾਅਦ DCP law and order Alam Vijay Singh ਵੱਲੋਂ ਜਾਣਕਾਰੀ ਸਾਂਝੀ ਕੀਤੀ ਗਈ।
ਮਾਨਯੋਗ ਪੁਲਿਸ ਕਮਿਸ਼ਨਰ ਸਾਹਿਬ ਸ਼੍ਰੀ ਗੁਰਪ੍ਰੀਤ ਸਿੰਘ ਭੁੱਲਰ ਸਾਹਿਬ, ਉਹਨਾਂ ਦੇ ਨੋਟਿਸ ਵਿੱਚ ਆਇਆ ਸੀਗਾ ਕਿ ਏਅਰਪੋਰਟ ਦੇ ਇੱਥੇ ਕੁਝ ਇਸ਼ੂਜ਼ ਹੈਗੇ ਰੇਹੜੀਆਂ ਦੇ ਵੀ, ਤੇ ਆਪਣਾ ਦੁਮਾਲਾ ਸਾਹਿਬ ਬੰਨ੍ਹ ਕੇ ਨਿਹੰਗ ਬੰਦੇ ਆ ਜਾਂਦੇ ਆ ਤੇ ਉਹ ਥੋੜਾ ਜ਼ੋਰ ਜ਼ਬਰਦਸਤੀ ਕਰਦੇ ਆ। ਤੇ ਮੈਂ ਤੇ ADCP traffic Sardar Harpal Singh, ACP airport ਸਾਹਿਬ ਤੇ ਐਸਐਚਓ ਏਅਰਪੋਰਟ, ਅਸੀਂ ਤੇ ਇੰਚਾਰਜ ਸੀਆਈਐਸਐਫ, ਤੇ ਅਸੀਂ ਸਾਰਿਆਂ ਨੇ ਮੀਟਿੰਗ ਕੀਤੀ ਓਲਾ ਉਬਰ ਵਾਲਿਆਂ ਨਾਲ ਵੀ ਤੇ ਟੈਕਸੀ ਸਟੈਂਡ ਵਾਲਿਆਂ ਨਾਲ ਵੀ, ਤੇ ਉਹਨਾਂ ਮੀਟਿੰਗ ਕਰਕੇ ਜੋ ਵੀ ਉਹਨਾਂ ਦੇ ਮਸਲੇ ਸੀਗੇ ਉਹ ਸੁਲਝਾਏ ਆ ਤੇ ਅਸੀਂ ਅਸ਼ੋਰ ਕੀਤਾ ਕਿ ਕੋਈ ਵੀ ਹੁੱਲੜਬਾਜ਼ੀ ਜਾਂ ਕੋਈ ਵੀ ਲਾਅਲੈਸਨੈਸ ਅਸੀਂ ਕਿਸੇ ਦੇ ਵੱਲੋਂ ਵੀ ਅੰਮ੍ਰਿਤਸਰ ਪੁਲਿਸ ਕਮਿਸ਼ਨਰੇਟ ਤੇ ਸਪੈਸ਼ਲੀ ਏਅਰਪੋਰਟ ਏਰੀਆ ਦੇ ਵਿੱਚ ਹੋਣ ਨਹੀਂ ਦੇਵਾਂਗੇ।
ਅਖਿਲ ਭਾਰਤੀ ਸਵਰਨਕਾਰ ਸੰਘ 3545 ਦੇ ਕੌਮੀ ਪ੍ਰਧਾਨ ਕਸ਼ਮੀਰ ਸਿੰਘ ਰਾਜਪੂਤ ਅਤੇ ਸਵਰਨਕਾਰ ਸੰਘ ਵਨ ਪੰਜਾਬ ਦੇ ਪ੍ਰਧਾਨ ਅਸ਼ਵਨੀ ਕੁਮਾਰ ਨਾਮੇਸ਼ਾਹ ਦੀ ਅਗਵਾਈ ਹੇਠ ਇੱਕ ਵਫਦ ਨੇ ਅੰਮ੍ਰਿਤਸਰ ਦੇ ਸ਼੍ਰੀ ਗੁਰੂ ਰਾਮਦਾਸ ਇੰਟਰਨੈਸ਼ਨਲ ਏਅਰਪੋਰਟ ਤੋਂ ਉਹਨਾਂ ਦੇ ਕਾਰੋਬਾਰ ਦਾ ਐਕਸਪੋਰਟ ਸ਼ੁਰੂ ਕਰਵਾਉਣ ਸੰਬੰਧੀ ਸਾਂਸਦ ਗੁਰਜੀਤ ਸਿੰਘ ਔਜਲਾ ਨਾਲ ਮੁਲਾਕਾਤ ਕਰ ਮੰਗ ਰੱਖੀ ਸੀ ਕਿ ਜਿਸ ਨੂੰ ਸਾਂਸਦ ਗੁਰਜੀਤ ਸਿੰਘ ਔਜਲਾ ਦੇ ਯਤਨਾਂ ਸਦਕਾ ਕੇਂਦਰ ਸਰਕਾਰ ਵੱਲੋਂ ਮਨਜ਼ੂਰੀ ਮਿਲ ਗਈ ਹੈ। ਇਸ ਸੰਬੰਧੀ ਸਵਰਨਕਾਰ ਸੰਘ ਵਨ ਪੰਜਾਬ ਦੇ ਪ੍ਰਧਾਨ ਅਸ਼ਵਨੀ ਕੁਮਾਰ ਨਾਮੇਸ਼ਾਹ ਦੀ ਅਗਵਾਈ ਹੇਠ ਸਾਂਸਦ ਗੁਰਜੀਤ ਸਿੰਘ ਔਜਲਾ ਦਾ ਧੰਨਵਾਦ ਕਰਦੇ ਉਹਨਾਂ ਨੂੰ ਸਨਮਾਨਿਤ ਕੀਤਾ ਗਿਆ। ਇਸ ਮੌਕੇ ਸਾਂਸਦ ਗੁਰਜੀਤ ਸਿੰਘ ਔਜਲਾ ਨੇ ਕਿਹਾ ਕਿ ਉਹ ਸਵਰਨਕਾਰ ਸੰਘ ਭਾਈਚਾਰੇ ਨੂੰ ਪੇਸ਼ ਕਿਸੇ ਵੀ ਤਰ੍ਹਾਂ ਦੀ ਮੁਸ਼ਕਿਲ ਦੇ ਹੱਲ ਲਈ ਹਮੇਸ਼ਾ ਉਹਨਾਂ ਨਾਲ ਖੜੇ ਹਨ। ਇਸ ਮੌਕੇ ਪੰਜਾਬ ਪ੍ਰਧਾਨ ਅਸ਼ਵਨੀ ਕੁਮਾਰ ਨਾਮੇਸ਼ਾਹ ਨੇ ਸ਼੍ਰੀ ਔਜਲਾ ਦਾ ਧੰਨਵਾਦ ਕਰਦਿਆਂ ਕਿਹਾ ਕਿ ਉਹਨਾਂ ਨੂੰ ਪਹਿਲਾਂ ਆਪਣੇ ਕਾਰੋਬਾਰ ਸੰਬੰਧੀ ਦਿੱਲੀ ਜਾਣਾ ਪੈਂਦਾ ਸੀ, ਜਿਸ ਕਾਰਨ ਉਹਨਾਂ ਨੂੰ ਕਈ ਮੁਸ਼ਕਿਲਾਂ ਆਉਂਦੀਆਂ ਸਨ, ਪਰ ਹੁਣ ਸਾਂਸਦ ਗੁਰਜੀਤ ਸਿੰਘ ਔਜਲਾ ਵੱਲੋਂ ਕੇਂਦਰ ਸਰਕਾਰ ਕੋਲੋਂ ਇੱਥੇ ਐਕਸਪੋਰਟ ਦੀ ਮਨਜ਼ੂਰੀ ਲੈ ਕੇ ਦੇਣਾ ਉਹਨਾਂ ਨੂੰ ਬਹੁਤ ਸਹੂਲਤ ਹੋਵੇਗੀ। ਇਸ ਮੌਕੇ ਪੰਜਾਬ ਚੇਅਰਮੈਨ ਕੁਲਜੀਤ ਸਿੰਘ ਧੁੰਨਾ, ਪੰਜਾਬ ਜਨਰਲ ਸਕੱਤਰ ਮਨਮੋਹਨ ਸਿੰਘ ਡਿੰਪਲ ਰਾਜਪੂਤ, ਜ਼ਿਲ੍ਹਾ ਪ੍ਰਧਾਨ ਅਸ਼ਵਨੀ ਕੁਮਾਰ ਕਾਲੇਸ਼ਾਹ, ਪੰਜਾਬ ਦੇ ਸੀਨੀਅਰ ਮੀਤ ਪ੍ਰਧਾਨ ਨਰੇਸ਼ ਕੁਮਾਰ ਜੰਗੀ, ਇੰਦਰਜੀਤ ਸਿੰਘ, ਗਗਨਦੀਪ ਸਿੰਘ, ਦਵਿੰਦਰ ਕੁਮਾਰ, ਪਰਮਦੀਪ ਸਿੰਘ ਰਾਜਾ ਅਤੇ ਸਤਪਾਲ ਸਿੰਘ ਰਾਜੂ ਸਮੇਤ ਸਾਰੇ ਮੈਂਬਰ ਮੌਜੂਦ ਸਨ।
ਸਵਰਨਕਾਰ ਭਾਈਚਾਰੇ ਦਾ ਬਹੁਤ ਵੱਡਾ ਜ਼ਿੰਦਗੀ ਦੇ ਵਿੱਚ ਰੋਲ ਰਹਿੰਦਾ। ਮੇਰਾ ਖਿਆਲ ਹੈ ਕਿ ਹਰ ਖੁਸ਼ੀ ਦੇ ਮੌਕੇ ਦੇ ਵਿੱਚ ਔਰ ਬੰਦਾ ਜਦੋਂ ਵੀ ਕਿਸੇ ਚੀਜ਼ ਨੂੰ, ਕਿਸੇ ਨੂੰ ਮਾਣ ਸਨਮਾਨ ਦੇਣਾ ਹੋਵੇ ਤੇ ਹਮੇਸ਼ਾ ਇਹਨਾਂ ਨੂੰ ਯਾਦ ਕਰਦਾ ਹੈ ਔਰ ਇਹ ਬੜੇ ਵਧੀਆ ਤਰੀਕੇ ਦੇ ਨਾਲ ਉਹਨਾਂ ਖੁਸ਼ੀਆਂ ਦੇ ਵਿੱਚ ਆਪਣਾ ਹਿੱਸਾ ਪਾਉਂਦੇ ਆ। ਉਹਦੇ ਨਾਲ ਸਾਡੀ ਜਿਹੜੀ ਅੰਮ੍ਰਿਤਸਰ ਦੀ ਆਰਥਿਕਤਾ, ਉਹ ਇਹਨਾਂ ਤੇ ਬਹੁਤ ਨਿਰਭਰ ਹੈ। ਮੈਂ ਧੰਨਵਾਦ ਕਰਦਾ, ਪੰਜਾਬ ਸਵਰਨਕਾਰ ਐਸੋਸੀਏਸ਼ਨ ਦੇ ਪ੍ਰਧਾਨ ਵੀ ਸਾਡੇ ਕੋਲ ਨੇ, ਸਾਡੇ ਅੰਮ੍ਰਿਤਸਰ ਐਸੋਸੀਏਸ਼ਨ ਦੇ ਪ੍ਰਧਾਨ ਵੀ ਨੇ ਔਰ ਸਮੁੱਚੀ ਸਵਰਨਕਾਰ ਬਰਾਦਰੀ ਦਾ ਕਿ ਇਹਨਾਂ ਨੇ ਉਸ ਮੰਗ ਨੂੰ ਹਰ ਪੜਾਅ ਦੇ ਉੱਤੇ ਲਿਜਾ ਕੇ ਰੱਖਿਆ ਔਰ ਸਾਡੇ ਕੋਲ ਵੀ ਉਹ ਮੰਗ ਰੱਖੀ ਕਿ ਅੰਮ੍ਰਿਤਸਰ ਏਅਰਪੋਰਟ ਤੋਂ ਐਕਸਪੋਰਟ ਗਹਿਣੇ ਕਿਉਂ ਨਹੀਂ ਹੋ ਸਕਦੇ, ਬਾਕੀ ਸਾਰੀ ਜਗ੍ਹਾ ਹੈ। ਸੋ ਉਹ ਮੰਗ ਅਸੀਂ ਜਿਹੜੀ ਇਹ ਆਪਣੇ ਤਰੀਕੇ ਦੇ ਨਾਲ ਹਰ ਜਗ੍ਹਾ ਤੇ ਪਹੁੰਚਾਈ ਔਰ ਸਰਕਾਰ ਨੇ ਉਹ ਅੰਮ੍ਰਿਤਸਰ ਨੂੰ ਅਲਾਉ ਕਰਤਾ। ਹੁਣ ਜਿਹੜਾ ਅੱਗੇ ਐਕਸਪੋਰਟ ਕਰਨਾ ਤੇ ਇਹਨਾਂ ਨੂੰ ਦਿੱਲੀ ਜਾਣਾ ਪੈਂਦਾ ਸੀ, ਉਹਦੇ ਕਰਕੇ ਕਈ ਕਾਰੋਬਾਰੀਆਂ ਫਿਰ ਛੱਡ ਹੀ ਦਿੰਦੇ ਲੋਕਾਂ ਦੇ, ਛੱਡੋ ਪਰੇ ਯਾਰ, ਆਪਾਂ ਇੰਨੀ ਦੂਰੋਂ ਕਰੂੰਗਾ। ਮੇਰਾ ਮੰਨਣਾ ਕਿ ਸਾਡਾ ਵਪਾਰ ਇਹਦੇ ਨਾਲ ਬਹੁਤ ਵੱਡਾ ਹੋਊਗਾ।
ਇਹ ਦੇਖਿਆ ਗਿਆ ਕਿ ਅੱਜ ਤੋਂ 12 ਦਿਨ ਪਹਿਲਾਂ ਅਸੀਂ ਆਪਣੀ ਔਜਲਾ ਸਾਹਿਬ ਕੋਲ ਆਪਣੀ ਮੰਗ ਲੈ ਕੇ ਆਏ ਸੀ ਕਿ ਇੰਨਾ ਫਾਸਟ ਤੇ ਇੰਨਾ ਵਧੀਆ ਢੰਗ ਨਾਲ ਸਾਡੀ ਬਰਾਦਰੀ ਦੀ ਸੁਣਵਾਈ ਕੀਤੀ ਗਈ ਹੈ ਕਿ ਜੋ ਅਸੀਂ ਮੰਗ ਰੱਖੀ ਸੀ, ਉਹ ਪਹਿਲ ਦੇ ਆਧਾਰ ਤੇ ਉਹ ਮੰਗ ਸਾਡੀ ਮੰਨੀ ਗਈ ਹੈ। ਇਸ ਵਾਸਤੇ ਅਸੀਂ ਬਰਾਦਰੀ ਸਾਰੇ ਇਹਨਾਂ ਦਾ ਧੰਨਵਾਦ ਕਰ ਰਹੇ ਹਾਂ ਤੇ ਬਹੁਤ ਖੁਸ਼ ਹਾਂ। ਜਿਹੜਾ ਸਾਨੂੰ ਔਕੜ ਆਂਦੀ ਸੀ ਦਿੱਲੀ ਜਾਣ ਤੇ, ਆਪਣਾ ਜੋਖਮ, ਆਪਣੇ ਬੱਚਿਆਂ ਨੂੰ ਭੇਜਣਾ, ਮਾਲ ਤੇ ਆਪਣੀ ਜਾਨ ਦੀ ਉੱਥੇ ਬਹੁਤ ਜ਼ਿਆਦਾ ਉਹਨਾਂ ਸਿਕਿਉਰਿਟੀ ਸੀ ਉਹਨਾਂ ਲੋੜ। ਇਸ ਵਾਸਤੇ ਔਜਲਾ ਸਾਹਿਬ ਨੇ ਸਾਡਾ ਮਗੀ ਇਹ ਮਸਲਾ ਹੱਲ ਕੀਤਾ ਵਾ।
ਡਿਪਟੀ ਕਮਿਸ਼ਨਰ ਸਾਕਸ਼ੀ ਸਹਾਨੀ ਨੇ ਦੱਸਿਆ ਕਿ ਬਾਰਡਰ ਏਰੀਏ ਦੇ ਨਾਗਰਿਕਾਂ ਨੂੰ ਕਾਮਯਾਬੀ ਅਤੇ ਤਰੱਕੀ ਦੇ ਰਾਹ ਤੇ ਲੈ ਕੇ ਜਾਣ ਲਈ ਕੈਂਪ ਲਗਵਾਉਣੇ ਸ਼ੁਰੂ ਕੀਤੇ ਜਾ ਰਹੇ ਹਨ, ਜਿਸ ਤਹਿਤ 26 ਨਵੰਬਰ 2024 ਦਿਨ ਮੰਗਲਵਾਰ ਨੂੰ ਰਾਮਦਾਸ ਬਲਾਕ ਵਿੱਚ ਬਲਾਕ ਵਿਕਾਸ ਅਤੇ ਪੰਚਾਇਤ ਦਫ਼ਤਰ ਰਮਦਾਸ ਵਿਖੇ ਸਰਕਾਰੀ ਸੁਵਿਧਾਵਾਂ ਸੰਬੰਧੀ ਜਾਗਰੂਕ ਕਰਨ ਅਤੇ ਸੇਵਾਵਾਂ ਪ੍ਰਦਾਨ ਕਰਨ ਲਈ ਸਵੇਰੇ 9:30 ਵਜੇ ਕੈਂਪ ਲਗਾਇਆ ਜਾ ਰਿਹਾ ਹੈ। ਟ੍ਰੈਫਿਕ ਪੁਲਿਸ ਪ੍ਰਸ਼ਾਸਨ ਵੱਲੋਂ ਸ਼ਹਿਰ ਵਾਸੀਆਂ ਨੂੰ ਰੋਜ਼ਾਨਾ ਹੀ ਟ੍ਰੈਫਿਕ ਨਿਯਮਾਂ ਬਾਰੇ ਜਾਗਰੂਕ ਕੀਤਾ ਜਾਂਦਾ ਹੈ ਅਤੇ ਹੁੱਲੜਬਾਜ਼ੀ ਅਤੇ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕਰਨ ਵਾਲਿਆਂ ਖਿਲਾਫ ਸ਼ਿਕੰਜਾ ਵੀ ਲਗਾਤਾਰ ਕੱਸਿਆ ਜਾ ਰਿਹਾ ਹੈ, ਜਿਸ ਦੇ ਚੱਲਦਿਆਂ ਪੁਲਿਸ ਪ੍ਰਸ਼ਾਸਨ ਵੱਲੋਂ ਹਾਲ ਗੇਟ ਦੇ ਬਾਹਰ ਮੁਸਤੈਦੀ ਵਿਖਾਉਂਦਿਆਂ ਨਾਕਾ ਲਗਾ ਕੇ ਕਾਲੀਆਂ ਫਿਲਮਾਂ, ਬਿਨਾਂ ਕਾਗਜ਼ਾਤ ਅਤੇ ਬੁਲਟ ਪਟਾਕੇ ਮਾਰਨ ਵਾਲਿਆਂ ਦੇ ਚਲਾਨ ਕੱਟੇ ਗਏ ਅਤੇ ਸਾਡੀ ਫਾਸਟਵੇ ਨਿਊਜ਼ ਟੀਮ ਨਾਲ ਗੱਲਬਾਤ ਕਰਦਿਆਂ ਟ੍ਰੈਫਿਕ ਪੁਲਿਸ ਅਧਿਕਾਰੀ ਵੱਲੋਂ ਟ੍ਰੈਫਿਕ ਨਿਯਮਾਂ ਬਾਰੇ ਜਾਣੂ ਕਰਵਾਇਆ ਗਿਆ।
ਇਹ ਮਾਨਯੋਗ ਕਮਿਸ਼ਨਰ ਸਾਹਿਬ ਅਤੇ ਉੱਚ ਅਫਸਰਾਂ ਦੀਆਂ ਹਦਾਇਤਾਂ ਦੇ ਮੁਤਾਬਕ ਮੈਂ sub inspector Manjeet Singh, incharge traffic zone number 2, ਤੇ ਅਸੀਂ ਤੇ ਤੁਹਾਡੇ ਮਾਧਿਅਮ ਰਾਹੀਂ ਇਹੋ ਹੀ ਸਾਰੇ ਸ਼ਹਿਰ ਵਾਸੀਆਂ ਨੂੰ ਅਪੀਲ ਕਰਦੇ ਹਾਂ ਕਿ ਆਪਣੇ ਜਦੋਂ ਵੀ ਕਿਤੇ ਜਾਣਾ ਵਹੀਕਲ ਤੇ ਸਾਰੇ ਡਾਕੂਮੈਂਟਸ ਕੋਲ ਹੋਣ, ਤਾਂ ਕਿ ਕਿਸੇ ਵੀ ਤਰ੍ਹਾਂ ਦੀ ਜਿਹੜੀ ਕੋਈ ਟ੍ਰੈਫਿਕ ਦੀ ਜਿਹੜੀ ਕੋਈ ਵਾਇਲੇਸ਼ਨ ਨਾ ਹੋਵੇ। ਹੁਣ ਜਿੱਥੇ ਵੀ ਸਮੇਂ-ਸਮੇਂ ਤੇ ਵੱਖ-ਵੱਖ ਸਮੇਂ ਤੇ ਵੱਖ-ਵੱਖ ਜਗ੍ਹਾ ਤੇ ਏਰੀਆ ਵਿੱਚ ਨਾਕਾ ਲਗਾ ਕੇ ਚੈਕਿੰਗ ਕੀਤੀ ਜਾਂਦੀ ਹੈ। ਜੋ ਵੀ ਕੋਈ ਟ੍ਰੈਫਿਕ ਰੂਲ ਦੀ ਵਾਇਲੇਸ਼ਨ ਕਰ ਰਿਹਾ ਹੁੰਦਾ, ਉਹਦੇ ਜਿਹੜੇ ਚਲਾਨ ਕੀਤੇ ਜਾਂਦੇ। ਇਹ ਹੁਣ ਅਸੀਂ ਹਾਲ ਗੇਟ ਖੜ੍ਹੇ ਹਾਂ ਤੇ ਜਿਹੜਾ ਜੇਕਰ ਮੋਸਟਲੀ ਜਿਹੜੇ ਆ ਉਹ ਵਿਦਆਊਟ ਹੈਲਮਟ ਆ ਰਹੇ ਆ, ਵਿਦਆਊਟ ਹੈਲਮਟ ਜਾਂ ਟ੍ਰਿਪਲ ਰਾਈਡਿੰਗ ਆਉਂਦੇ ਆ, ਉਹਨਾਂ ਦੇ ਜਿਹੜੇ ਚਲਾਨ ਕੀਤੇ ਜਾਂਦੇ, ਕਿਉਂਕਿ ਤੁਸੀਂ ਦੇਖਿਆ ਹੋਵੇਗਾ ਕਿ ਸ਼ਹਿਰ ਦੇ ਵਿੱਚ ਜਿਹੜੇ ਜ਼ਿਆਦਾ ਵਾਰਦਾਤਾਂ ਆ ਉਹ ਟੂ ਵੀਲਰ ਤੇ ਅਕਸਰ ਹੁੰਦੀਆਂ ਆ। ਇਸ ਕਰਕੇ ਜਿਹੜਾ ਸਖਤੀ ਨਾਲ ਜਿਹੜੀ ਚੈਕਿੰਗ ਆ, ਵਹੀਕਲ ਚੈਕਿੰਗ ਕੀਤੀ ਜਾਂਦੀ ਆ ਤੇ ਉਹਨਾਂ ਦੇ ਜਿਹੜੇ ਵਾਇਲੇਸ਼ਨ ਕਰਦੇ ਆ, ਉਹਨਾਂ ਦੇ ਚਲਾਨ ਕੀਤੇ ਜਾਂਦੇ। ਤੇ ਲੋਕਾਂ ਨੂੰ ਅਵੇਅਰ ਕਰਨ ਵਾਸਤੇ ਵੀ ਸਾਡਾ ਐਜੂਕੇਸ਼ਨ ਸੈੱਲ ਵੀ ਹੈਗਾ, ਉਹ ਵੀ ਵੱਖ-ਵੱਖ ਜਗ੍ਹਾ ਤੇ ਜਾ ਕੇ ਆਪਣੇ ਇਸ ਸੰਬੰਧੀ ਸਾਰਿਆਂ ਨੂੰ ਜਾਗਰੂਕ ਕਰਦੇ ਆ। ਪਰ ਫਿਰ ਵੀ ਕਈ ਲੋਕ ਜਿਹੜੇ ਆ ਉਹ ਜਾਣ ਬੁੱਝ ਕੇ ਲੈ ਲਓ ਜਾਂ ਮਤਲਬ ਬਿਨਾਂ ਡਾਕੂਮੈਂਟਸ ਆ ਜਾਂਦੇ ਆ, ਤੇ ਜਾਂ ਕੋਈ ਵਾਇਲੇਸ਼ਨ ਕਰਦਾ ਤੇ ਫਿਰ ਵੀ ਉਹ ਉਹਨਾਂ ਦੇ ਚਲਾਨ ਕਰ ਦਿੱਤੇ ਜਾਂਦੇ। ਅਸੀਂ ਤੇ ਤੁਹਾਡੇ ਮਾਧਿਅਮ ਰਾਹੀਂ ਇਹੋ ਅਪੀਲ ਕਰਦੇ ਹਾਂ ਸਾਰੇ ਸ਼ਹਿਰ ਵਾਸੀਆਂ ਨੂੰ, ਸਾਰੇ ਲੋਕਾਂ ਨੂੰ ਕਿ ਕਿਤੇ ਵੀ ਜਿਹੜੀ ਆ ਟ੍ਰੈਫਿਕ ਰੂਲ ਦੀ ਵਾਇਲੇਸ਼ਨ ਨਾ ਕੀਤੀ ਜਾਵੇ, ਆਪਣੇ ਡਾਕੂਮੈਂਟਸ ਨਾਲ ਲੈ ਕੇ ਚੱਲਿਆ ਜਾਵੇ ਤੇ ਹੈਲਮਟ ਪਹਿਨ ਕੇ ਹੀ ਚੱਲਿਆ ਜਾਵੇ, ਤਾਂ ਕਿ ਇੱਕ ਤੇ ਉਹਨਾਂ ਦਾ ਬਚਾਅ ਆ, ਇੱਕ ਚਲਾਨ ਤੋਂ ਵੀ ਬਚਣਗੇ।
ਸ਼ਹਿਰ ਵਿੱਚ ਦਿਨ ਬ ਦਿਨ ਵੱਧਦਾ ਟ੍ਰੈਫਿਕ, ਜਿਸ ਵਿੱਚ ਪੁਲਿਸ ਪ੍ਰਸ਼ਾਸਨ ਵੱਲੋਂ ਪੂਰੀ ਸਖਤੀ ਮੁਸਤੈਦੀ ਦਿਖਾਈ ਜਾ ਰਹੀ ਹੈ ਔਰ ਹਾਲ ਗੇਟ ਦੇ ਬਾਹਰ ਪੁਲਿਸ ਪ੍ਰਸ਼ਾਸਨ ਵੱਲੋਂ, ਟ੍ਰੈਫਿਕ ਪੁਲਿਸ ਪ੍ਰਸ਼ਾਸਨ ਵੱਲੋਂ ਲੋਕਾਂ ਦੇ ਚਲਾਨ ਵੀ ਕੀਤੇ ਜਾ ਰਹੇ ਨੇ, ਖਾਸ ਕਰਕੇ ਜਿਹੜੇ ਵਿਦਆਊਟ ਹੈਲਮਟ ਨੇ, ਕਾਲੀਆਂ ਫਿਲਮਾਂ ਨੇ ਤੇ ਹੋਰ ਜਿਹੜੇ ਬਿਨਾਂ ਕਾਗਜ਼ਾਂ ਜਿਹੜੇ ਡਰਾਈਵਿੰਗ ਕਰ ਰਹੇ ਨੇ, ਉਹਨਾਂ ਦੇ ਚਲਾਨ ਕੀਤੇ ਜਾ ਰਹੇ ਨੇ। ਪੁਲਿਸ ਪ੍ਰਸ਼ਾਸਨ ਵੱਲੋਂ ਲੋਕਾਂ ਨੂੰ ਇੱਕੋ ਹੀ ਸੁਨੇਹਾ ਕਿ ਆਪਣੇ ਚਲਾਨਾਂ ਤੋਂ ਬਚਣ ਲਈ ਟ੍ਰੈਫਿਕ ਜਿਹੜੇ ਰੂਲ ਨੇ, ਉਹਨਾਂ ਦੀ ਪਾਲਣਾ ਕੀਤੀ ਜਾਵੇ, ਤਾਂ ਜੋ ਲੋਕਾਂ ਦਾ ਸਭ ਤੋਂ ਪਹਿਲਾਂ ਤਾਂ ਆਪਣੇ ਜਿਹੜੇ ਹੈਲਮਟ ਪਾ ਕੇ ਰੱਖਣ, ਤਾਂ ਜੋ ਇੱਕ ਜਾਨ ਦਾ ਬਚਾਅ ਹੈ, ਦੂਸਰਾ ਚਲਾਨਾਂ ਦਾ ਵੀ ਬਚਾਅ ਹੈ। ਪਰ ਲੋਕਾਂ ਨੂੰ ਹੁਣ ਖੁਦ ਹੀ ਸਮਝਣਾ ਹੋਊਗਾ। ਸਾਡੀ ਇਸ ਖਬਰ ਤੋਂ ਬਾਅਦ ਦੇਖਦੇ ਹਾਂ ਕਿ ਲੋਕ ਕਿੰਨਾ ਕੁ ਜਾਗਰੂਕ ਹੁੰਦੇ ਨੇ ਕਿ ਆਪਣੇ ਚਲਾਨਾਂ ਤੋਂ ਬਚਣ ਦੇ ਲਈ ਜਾਂ ਆਪਣੀ ਜਾਨ ਬਚਾਉਣ ਦੇ ਲਈ ਆਪਣੇ ਹੈਲਮਟ ਪਾਉਣ ਤੇ ਰੋਡ ਤੇ ਚੱਲਣ ਸਮੇਂ ਆਪਣੇ ਕਾਗਜ਼ ਜਿਹੜੇ ਹੈਗੇ ਟ੍ਰੈਫਿਕ ਰੂਲ ਦੇ ਹਿਸਾਬ ਨਾਲ ਨਾਲ ਰੱਖਣ, ਤਾਂ ਜੋ ਲੋਕਾਂ ਦੀਆਂ ਜਾਨਾਂ ਵੀ ਬਚ ਸਕਣ ਤੇ ਆਪਣੇ ਕਾਗਜ਼ ਵੀ ਪੂਰੇ ਹੋਣ। ਕੈਮਰਾਮੈਨ ਅਜੇ ਕੁਮਾਰ ਦੇ ਨਾਲ ਸੁਸ਼ੀਲ ਸ਼ਰਮਾ, Fastway ਨਿਊਜ਼, Amritsar.
Fastway ਦਾ ਫਿਲਮੀ ਚੈਨਲ ਨੰਬਰ 240 ਤੇ, ਫਾਸਟਵੇ ਮੂਵੀ ਚੈਨਲ ਨੰਬਰ 241 ਤੇ, ਫਾਸਟਵੇ ਮੈਟਰੋ ਚੈਨਲ ਨੰਬਰ 242 ਤੇ, ਫਾਸਟਵੇ ਮਿਊਜ਼ਿਕ ਚੈਨਲ ਨੰਬਰ 243 ਤੇ, ਗੁਰਦੁਆਰਾ ਸ਼ਹੀਦਾਂ ਸਾਹਿਬ ਤੋਂ ਸਿੱਧਾ ਪ੍ਰਸਾਰਣ ਚੈਨਲ ਨੰਬਰ 556, ਸ਼੍ਰੀ ਦੁਰਗਿਆਣਾ ਤੀਰਥ ਤੋਂ ਸਿੱਧਾ ਪ੍ਰਸਾਰਣ ਚੈਨਲ ਨੰਬਰ 563 ਤੇ ਕੀਤਾ ਜਾ ਰਿਹਾ ਹੈ। ਮੰਦਿਰ ਲਾਲ ਭਵਨ ਮਾਡਲ ਟਾਊਨ ਤੋਂ ਸਵੇਰੇ ਸਿੱਧਾ ਪ੍ਰਸਾਰਣ ਚੈਨਲ ਨੰਬਰ 241 ਅਤੇ ਸ਼ਾਮ ਨੂੰ ਸਿੱਧਾ ਪ੍ਰਸਾਰਣ ਚੈਨਲ ਨੰਬਰ 242 ਤੇ ਕੀਤਾ ਜਾਂਦਾ ਹੈ। ਫਾਸਟਵੇ ਦੇ ਲੋਕਲ ਚੈਨਲਸ ਤੇ ਐਡਵਰਟਾਈਜ਼ਮੈਂਟ ਦੇਣ ਲਈ ਫੋਨ ਨੰਬਰ 7009308833 ਤੇ ਸੰਪਰਕ ਕੀਤਾ ਜਾ ਸਕਦਾ ਹੈ। ਥਾਣਾ ਕੱਥੂ ਨੰਗਲ ਪੁਲਿਸ ਵੱਲੋਂ ਲੰਮੇ ਸਮੇਂ ਤੋਂ ਫਰਾਰ ਨਸ਼ੇ ਦੇ ਸੌਦਾਗਰ ਨੂੰ ਕਾਬੂ ਕੀਤਾ ਗਿਆ। ਮਾਮਲਾ ਦਰਜ ਕਰ ਕਾਰਵਾਈ ਕੀਤੀ ਜਾ ਰਹੀ ਹੈ। ਹੁਣ ਸਮਾਂ ਹੋ ਗਿਆ ਇੱਕ ਛੋਟੇ ਜਿਹੇ ਬ੍ਰੇਕ ਦਾ। ਬ੍ਰੇਕ ਤੋਂ ਬਾਅਦ ਤੁਸੀਂ ਦੇਖੋਗੇ। ਬੱਚਿਆਂ ਦੇ ਝਗੜੇ ਦੌਰਾਨ ਬੱਚੇ ਦੀ ਕੀਤੀ ਕੁੱਟਮਾਰ, ਦੋ ਧਿਰਾਂ ਹੋਈਆਂ ਆਹਮੋ ਸਾਹਮਣੇ। ਬ੍ਰੇਕ ਤੋਂ ਬਾਅਦ ਇੱਕ ਵਾਰ ਫੇਰ ਤੁਹਾਡਾ ਸਵਾਗਤ ਹੈ। ਮਦਨ ਲਾਲ ਢੀਂਗਰਾ ਕਲੋਨੀ ਨੇੜੇ ਪੰਜ ਪੀਰ ਵਿਖੇ ਬੱਚਿਆਂ ਦੇ ਝਗੜੇ 'ਚ ਦੋ ਧਿਰਾਂ ਆਹਮੋ ਸਾਹਮਣੇ ਹੋਈਆਂ। ਇੱਕ ਧਿਰ ਵੱਲੋਂ ਬੱਚਿਆਂ ਤੇ ਹਮਲਾ ਵੀ ਕੀਤਾ ਗਿਆ। ਮੌਕੇ ਤੇ ਪੁੱਜੀ ਪੁਲਿਸ ਵੱਲੋਂ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਜਿਨ੍ਹਾਂ ਬੱਚਿਆਂ ਨੂੰ ਸੱਟਾਂ ਲੱਗੀਆਂ ਹਨ, ਉਹਨਾਂ ਦੇ ਪਿਤਾ ਨੇ ਪੁਲਿਸ ਪ੍ਰਸ਼ਾਸਨ ਕੋਲੋਂ ਇਨਸਾਫ ਦੀ ਗੁਹਾਰ ਲਗਾਈ ਹੈ।
ਮੇਰਾ ਬੇਟਾ ਇੱਥੇ ਸ਼ਾਮ ਨੂੰ ਜਿਵੇਂ ਆਪਣੇ ਕਲਾਸਮੇਟਸ ਦੇ ਨਾਲ ਟਿਊਸ਼ਨ ਪੜ੍ਹਨ ਤੋਂ ਬਾਅਦ ਖੇਲਣ ਆਉਂਦਾ ਤੇ ਅੱਜ ਉਹ ਵੀ ਰੋਜ਼ ਦੀ ਤਰ੍ਹਾਂ ਅੱਜ ਵੀ ਉਸ ਟਿਊਸ਼ਨ ਪੜ੍ਹਨ ਤੋਂ ਬਾਅਦ ਇੱਧਰ ਖੇਲਣ ਆਇਆ। ਉਹਦੀ ਕਿਸੇ ਆਪਣੇ ਯਾਰ ਦੋਸਤ ਨਾਲ ਕਿਸੇ ਨਿੱਕੀ ਜਿਹੀ ਗੱਲ ਤੋਂ ਲੈ ਕੇ ਆਪਸ 'ਚ ਬਹਿਸ ਹੋ ਪਈ। ਉਹ ਮੁੰਡੇ ਨੇ ਘਰ ਜਾ ਕੇ ਆਪਣੇ ਪਾਪਾ ਨੂੰ ਕਿਹਾ ਕਿ ਮੈਨੂੰ ਉਹਨਾਂ ਨੇ ਨਾ ਮੈਨੂੰ ਗਾਲਾਂ ਕੱਢੀਆਂ ਨੇ। ਉਹਦੇ ਪਾਪਾ ਨੇ ਆ ਕੇ ਨਾ ਆਪ ਵੇਖਿਆ, ਨਾ ਦਾ ਵੇਖਿਆ, ਨਾ ਹੀ ਸਾਨੂੰ ਇਸ ਬਾਰੇ ਇਨਫੋਰਮ ਕੀਤਾ ਗਿਆ ਕਿ ਤੁਹਾਡੇ ਬੱਚੇ ਆਪਾਂ ਇੱਦਾਂ ਆ ਕੇ ਇੱਥੇ ਆਪਸ 'ਚ ਲੜੇ ਨੇ ਜਾਂ ਗਾਲਾਂ ਕੱਢੀਆਂ।
ਤੁਹਾਡੇ ਬੱਚੇ ਦੀ ਏਜ ਕਿੰਨੀ ਹੈ?
ਮੇਰੇ ਬੇਟੇ ਦੀ ਏਜ ਹੈਗੀ ਜੀ 13 ਸਾਲ। ਨਹੀਂ, ਜਿਨ੍ਹਾਂ ਨੇ ਕੁੱਟਿਆ ਉਹਦੀ ਉਮਰ ਹੈਗੀ 40 ਸਾਲ।
ਅੱਛਾ, 40 ਸਾਲ।
40 ਸਾਲ ਦੇ ਬੰਦੇ ਨੇ ਆਪਣੇ ਹੋਸ਼ੋ ਹਵਾਸ ਖੋ ਕੇ ਮੁੰਡੇ ਸਾਡੇ ਦੇ ਮੂੰਹ ਤੇ ਚਪੇੜਾਂ ਤੇ ਕੱਪੜੇ ਪਾੜ ਤੇ, ਯਾਨੀ ਕਿ ਪੂਰਾ ਵਹਿਸ਼ੀਪਨ ਵਿਖਾਤਾ ਉਹਨੇ ਆਪਣਾ। ਆਹ ਬੱਚੇ ਦਾ ਵੇਖੋ। ਹਾਂਜੀ, ਕੰਪਲੇਂਟ ਕੀਤੀ ਪੁਲਿਸ ਨੂੰ ਮੋਹਕਮਪੁਰੇ। ਪੁਲਿਸ ਉਹਨਾਂ ਦੇ ਫਾਦਰ ਨੂੰ ਆਪਣੇ ਨਾਲ ਲੈ ਕੇ ਗਈ ਏ, ਉਹ ਘਰੋਂ ਆਪਣਾ ਛੱਡ ਕੇ ਭੱਜ ਗਿਆ। ਉਹਨਾਂ ਨੇ ਦੋ ਬੱਚਿਆਂ ਨੂੰ ਕੁੱਟਿਆ, ਉਹਨੂੰ ਤੇ ਉਹਦੇ ਫਰੈਂਡ ਨੂੰ। ਡਿਮਾਂਡ ਇਹੀ, ਇਨਸਾਫ ਹੈ।
ਇਹ ਕੋਈ ਬੱਚਿਆਂ ਬੱਚਿਆਂ ਦਾ ਆਪਸ ਵਿੱਚ ਝਗੜਾ ਹੋਇਆ ਜੀ। ਕੰਪਲੇਂਟ ਆਈ ਹੈ, ਵੈਰੀਫਾਈ ਕਰਨੇ, ਜੋ ਵੀ ਬਣਦੀ ਕਾਰਵਾਈ ਕਾਨੂੰਨੀ ਕੀਤੀ ਜਾਏਗੀ ਜੀ। ਮੌਕੇ ਤੇ ਗਏ ਸੀ, ਮੌਕੇ ਤੋਂ ਉਹਨਾਂ ਦੇ ਦੋਨੋਂ ਪਾਰਟੀਆਂ ਆਏ ਆ ਜੀ ਤੇ ਜੋ ਵੀ ਗੱਲ ਬਣਦੀ ਕਾਨੂੰਨੀ ਹੋਈ ਕਾਰਵਾਈ ਕੀਤੀ ਜਾਏਗੀ।
ਆਲ ਇੰਡੀਆ ਸਰਵਿਸ ਦੇ ਪੈਨਸ਼ਨਰਾਂ ਅਤੇ ਦੂਸਰੇ ਪੈਨਸ਼ਨਰਾਂ ਸੰਬੰਧੀ ਮਹਾਲੇਖਾਕਾਰ ਵਿਭਾਗ ਵੱਲੋਂ ਪ੍ਰਾਪਤ ਸ਼ਿਕਾਇਤਾਂ ਦਾ ਨਿਪਟਾਰਾ ਕਰਨ ਸੰਬੰਧੀ ਲਗਾਈ ਗਈ ਪੈਨਸ਼ਨ ਅਦਾਲਤ ਵਿੱਚ ਮੌਕੇ ਤੇ ਹੀ 28 ਕੇਸਾਂ ਦਾ ਨਿਪਟਾਰਾ ਕੀਤਾ ਗਿਆ ਹੈ। ਮੰਦਿਰ ਸ਼੍ਰੀ ਰਾਮ ਬਾਲਾਜੀ ਧਾਮ ਚੈਰੀਟੇਬਲ ਟਰਸਟ ਕਾਲੇ ਕਨੂਪੁਰ ਵਿਖੇ 25 ਨਵੰਬਰ 2024 ਦਿਨ ਸੋਮਵਾਰ ਨੂੰ ਸ਼੍ਰੀ ਸ਼੍ਰੀ 1008 ਮਹਾਮੰਡਲੇਸ਼ਵਰ ਸਵਾਮੀ ਅਸ਼ਨੀਲ ਜੀ ਮਹਾਰਾਜ ਜੀ ਦੇ ਜਨਮ ਦਿਵਸ ਮੌਕੇ ਸੰਤ ਸੰਮੇਲਨ 11 ਵਜੇ ਤੋਂ ਲੈ ਕੇ ਪ੍ਰਭੂ ਇੱਛਾ ਤੱਕ ਚੱਲੇਗਾ, ਜਿਸ ਵਿੱਚ ਭਜਨ ਮੰਡਲੀਆਂ ਵੱਲੋਂ ਅਤੇ ਸੰਤ ਮਹਾਂਪੁਰਖਾਂ ਵੱਲੋਂ ਪ੍ਰਵਚਨ ਕੀਤੇ ਜਾਣਗੇ ਅਤੇ ਸ਼ਾਮ ਨੂੰ ਅਤੁੱਟ ਲੰਗਰ ਵੀ ਵਰਤਾਇਆ ਜਾਵੇਗਾ। ਸ਼੍ਰੀ ਸ਼੍ਰੀ 1008 ਮਹਾਮੰਡਲੇਸ਼ਵਰ ਸਵਾਮੀ ਅਸ਼ਨੀਲ ਜੀ ਮਹਾਰਾਜ ਨੇ ਸਮੂਹ ਸੰਗਤਾਂ ਨੂੰ ਸਮਾਗਮ ਵਿੱਚ ਹਾਜ਼ਰੀ ਭਰਨ ਦੀ ਅਪੀਲ ਕੀਤੀ ਹੈ। Fastway ਦੇ ਚੈਨਲ ਨੰਬਰ 243 ਤੇ ਸਮਾਗਮ ਦਾ ਸਿੱਧਾ ਪ੍ਰਸਾਰਣ ਕੀਤਾ ਜਾਵੇਗਾ।
ਜੈ ਸ਼੍ਰੀ ਰਾਮ। ਮੰਦਰ ਸ਼੍ਰੀ ਰਾਮ ਬਾਲਾਜੀ ਧਾਮ ਵਿਖੇ 25 ਨਵੰਬਰ ਨੂੰ ਮਹਾਨ ਸੰਤ ਸੰਮੇਲਨ ਕੀਤਾ ਜਾ ਰਿਹਾ ਹੈ। ਸੰਤ ਸੰਮੇਲਨ ਵਿੱਚ ਪੂਰੇ ਭਾਰਤ ਵਿੱਚੋਂ ਸੰਤ ਸਮਾਜ, ਵਿਦੇਸ਼ਾਂ ਦੇ ਵਿੱਚੋਂ ਸੰਤ ਸਮਾਜ ਆ ਰਹੇ ਨੇ, ਜਿਹੜਾ ਕਿ 11 ਵਜੇ ਪ੍ਰੋਗਰਾਮ ਸ਼ੁਰੂ ਹੋਏਗਾ, ਪ੍ਰਭੂ ਇੱਛਾ ਤੱਕ ਚੱਲੇਗਾ, ਅਟੁੱਟ ਲੰਗਰ ਚੱਲੇਗਾ। ਨਾਲ ਹੀ ਮੈਂ ਸੰਗਤ ਨੂੰ ਬੇਨਤੀ ਕਰਦਾ ਹਾਂ, ਆਏ ਹੋਏ ਸੰਤਾਂ ਦਾ ਪ੍ਰਵਚਨ ਸੁਣਨ ਤੇ ਆਪਣਾ ਜੀਵਨ ਸਫਲ ਬਣਾਉਣ।
ਅਜੀਤ ਵਿਦਿਆਲਿਆ ਸੀਨੀਅਰ ਸੈਕੰਡਰੀ ਸਕੂਲ ਵੱਲੋਂ 64ਵਾਂ ਸਾਲਾਨਾ ਇਨਾਮ ਵੰਡ ਸਮਾਰੋਹ ਦੀਪ ਨਹੀਂ ਜੀਵਨ ਜਲਤੇ ਹੈਂ ਪ੍ਰਿੰਸੀਪਲ ਡਾਇਰੈਕਟਰ ਸ਼੍ਰੀਮਤੀ ਰਮਾ ਮਹਾਜਨ ਦੀ ਪ੍ਰਧਾਨਗੀ ਹੇਠ ਗੁਰੂ ਨਾਨਕ ਭਵਨ ਸਿਟੀ ਸੈਂਟਰ ਅੰਮ੍ਰਿਤਸਰ ਵਿਖੇ ਕਰਵਾਇਆ ਗਿਆ। ਇਸ ਮੌਕੇ ਸਾਬਕਾ ਕੈਬਨਿਟ ਮੰਤਰੀ ਮਨੋਰੰਜਨ ਕਾਲੀਆ ਨੇ ਮੁੱਖ ਮਹਿਮਾਨ ਵਜੋਂ ਸ਼ਿਰਕਤ ਕੀਤੀ ਅਤੇ ਪ੍ਰਿੰਸੀਪਲ ਡਾਇਰੈਕਟਰ ਸ਼੍ਰੀਮਤੀ ਰਮਾ ਮਹਾਜਨ ਨੇ ਉਹਨਾਂ ਨੂੰ ਸਨਮਾਨਿਤ ਵੀ ਕੀਤਾ। ਪ੍ਰੋਗਰਾਮ ਦੀ ਸ਼ੁਰੂਆਤ ਬੱਚਿਆਂ ਨੇ ਰੰਗਾਰੰਗ ਪ੍ਰੋਗਰਾਮ ਦੇ ਨਾਲ ਕੀਤੀ। ਇਸ ਮੌਕੇ ਭਾਜਪਾ ਜ਼ਿਲ੍ਹਾ ਪ੍ਰਧਾਨ ਹਰਵਿੰਦਰ ਸਿੰਘ ਸੰਧੂ, ਸਾਬਕਾ ਮੇਅਰ ਬਖਸ਼ੀ ਰਾਮ ਅਰੋੜਾ, ਡਾਕਟਰ ਰਾਮ ਚਾਵਲਾ, ਰਾਜੇਸ਼ ਹਨੀ, ਸੁਰਿੰਦਰ ਸ਼ਰਮਾ ਸਮੇਤ ਵਿਦਿਆਰਥੀ ਅਤੇ ਸਕੂਲ ਸਟਾਫ ਮੈਂਬਰ ਮੌਜੂਦ ਸਨ।
पंजाब स्कूल एजुकेशन बोर्ड की तरफ से चलाए गए कार्यक्रम में स्कूल सर्वश्रेष्ठ घोषित हुआ। श्री सुधीर महाजन जी को तब के चीफ मिनिस्टर सरदार बेअंत सिंह द्वारा स्टेट अवार्ड से नवाजा गया। मकसद इतना ही था कि बच्चों को शिक्षा अच्छी और ऐसी उपलब्ध हो कि देशभक्त नागरिक यहाँ से निकले।
Fastway ਨੈਟਵਰਕ ਦੀ ਖਾਸ ਪੇਸ਼ਕਸ਼ ਇਤਿਹਾਸਿਕ ਅੰਮ੍ਰਿਤਸਰ ਪ੍ਰੋਗਰਾਮ ਦਾ ਪ੍ਰਸਾਰਣ ਇਸ ਖਬਰਾਂ ਦੇ ਬੁਲੇਟਿਨ ਤੋਂ ਬਾਅਦ ਕੀਤਾ ਜਾਵੇਗਾ।
Fastway ਦੇ ਪਿਆਰੇ ਦਰਸ਼ਕੋ, ਡਾਕਟਰ ਵਿਸ਼ਵ ਬੰਧੂ ਦੀ ਤੁਹਾਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਇੱਕ ਵਾਰ ਫੇਰ ਅਸੀਂ ਲੜੀਵਾਰ ਪ੍ਰੋਗਰਾਮ ਇਤਿਹਾਸਿਕ ਅੰਮ੍ਰਿਤਸਰ ਲੈ ਕੇ ਤੁਹਾਡੇ ਅੱਗੇ ਹਾਜ਼ਰ ਹੋਏ ਹਾਂ ਔਰ ਅੱਜ ਅਸੀਂ ਆਏ ਹਾਂ ਅੰਮ੍ਰਿਤਸਰ ਦੇ ਮੰਨੇ ਪਰਮੰਨੇ ਸਕੂਲ ਸ਼੍ਰੀ ਰਾਮ ਆਸ਼ਰਮ ਹਾਇਰ ਸੈਕੰਡਰੀ ਸਕੂਲ, ਜਿਸ ਦੀ ਸਥਾਪਨਾ 1923 ਦੇ ਵਿੱਚ ਸ਼੍ਰੀ ਸੁਰਿੰਦਰ ਜੀ ਨੇ ਕੀਤੀ ਔਰ ਉਸ ਵਕਤ ਤੋਂ ਲੈ ਕੇ ਅੱਜ ਤੱਕ ਇਸ ਸਕੂਲ ਨੂੰ 100 ਸਾਲ ਤੋਂ ਉੱਤੇ ਸਮਾਂ ਹੋ ਗਿਆ ਔਰ 100 ਸਾਲ ਦੇ ਵਿੱਚ ਇੰਨੀ ਕਈ ਉਤਾਰ ਚੜ੍ਹਾਵ ਦੇਖੇ। ਸ਼੍ਰੀ ਸੁੰਦਰ ਸਿੰਘ ਜੀ, ਜਿਨ੍ਹਾਂ ਦਾ ਸਰੋਦਾ ਦੇ ਵਿੱਚ ਜਨਮ ਹੋਇਆ, 1919 ਜਦੋਂ ਜਲਿਆਂਵਾਲਾ ਬਾਗ ਕਾਂਡ ਹੋਇਆ ਤੇ ਇਹ ਬਹੁਤ ਡਿਸਟਰਬ ਹੋ ਗਏ। ਉਸ ਵਕਤ ਇਹ ਸਕੂਲਾਂ ਦੇ ਉੱਤੇ ਇੰਸਪੈਕਟਰ ਸਨ। ਉਹਨਾਂ ਦੇ ਦਿਲ ਦੇ ਵਿੱਚ ਆਇਆ, ਮੈਂ ਕਿਉਂ ਨਹੀਂ ਆਪਣੇ ਆਪ ਨੂੰ ਦੇਸ਼ ਸੇਵਾ ਦੇ ਵਿੱਚ ਲਗਾਦਾ, ਕਿਉਂਕਿ 1919 ਦਾ ਦਹਾਕਾ ਔਰ ਜਲਿਆਂਵਾਲਾ ਬਾਗ ਕਾਂਡ ਦੇਖ ਕੇ ਇਹਨਾਂ ਦਾ ਮਨ ਪਸੀਜ ਉੱਠਿਆ ਸੀ ਔਰ ਇਹਨਾਂ ਨੇ ਸਮਾਜ ਸੇਵਾ ਕਰਨ ਦੇ ਬਾਰੇ ਸੋਚਿਆ।
ਪੰਜਾਬ ਰੈਜੀਮੈਂਟਲ ਸੈਂਟਰ ਵੱਲੋਂ ਰੱਖਿਆ ਸੁਰੱਖਿਆ ਕੋਰ ਵਿੱਚ ਸਿਪਾਹੀ ਜਨਰਲ ਡਿਊਟੀ ਅਤੇ ਸਿਪਾਹੀ ਕਲਰਕ ਸਟਾਫ ਡਿਊਟੀ ਵੱਲੋਂ ਪੰਜਾਬ ਰੈਜੀਮੈਂਟਲ ਸੈਂਟਰ ਦੇ ਰੈਗੂਲਰ ਅਤੇ ਟੈਰੀਟੋਰੀਅਲ ਆਰਮੀ ਸਾਬਕਾ ਸੈਨਿਕਾਂ ਦੀ ਭਰਤੀ ਲਈ ਰਾਮਗੜ੍ਹ ਕੈਂਟ, ਝਾਰਖੰਡ ਵਿਖੇ 5 ਦਸੰਬਰ 2024 ਨੂੰ ਭਰਤੀ ਰੈਲੀ ਕੀਤੀ ਜਾ ਰਹੀ ਹੈ। ਮਾਤਾ ਲਾਲ ਦੇਵੀ ਜੀ ਦੇ ਜਨਮ ਦਿਹਾੜੇ ਦੇ ਮੌਕੇ ਤੇ ਸ਼੍ਰੀ ਰਾਮਚਰਿਤ ਮਾਨਸ ਮਹੀਨੇ ਦੇ ਪਾਰਾਇਣ ਪਾਠ ਦਾ ਆਯੋਜਨ 11 ਨਵੰਬਰ ਤੋਂ 8 ਦਸੰਬਰ ਤੱਕ ਸਵੇਰੇ 8:30 ਤੋਂ 10 ਵਜੇ ਤੱਕ ਮੰਦਿਰ ਮਾਤਾ ਲਾਲ ਭਵਨ, ਮਾਡਲ ਟਾਊਨ ਵਿਖੇ ਪ੍ਰਧਾਨ ਵਿਕਰਮ ਸ਼ਰਮਾ ਦੀ ਅਗਵਾਈ ਹੇਠ ਕਰਵਾਏ ਜਾ ਰਹੇ ਹਨ। Fastway ਦੇ ਚੈਨਲ ਨੰਬਰ 242 ਤੇ ਸਮਾਗਮ ਦਾ ਲਾਈਵ ਪ੍ਰਸਾਰਣ ਕੀਤਾ ਜਾ ਰਿਹਾ ਹੈ। ਸਾਰੇ ਸੰਬੰਧਿਤਾਂ ਨੂੰ ਸੂਚਿਤ ਕੀਤਾ ਜਾਂਦਾ ਹੈ ਕਿ ਰੇਲਵੇ ਯਾਤਰੀਆਂ ਦੀ ਸਹੂਲਤ ਅਤੇ ਵਾਧੂ ਭੀੜ ਨੂੰ ਦੂਰ ਕਰਨ ਲਈ ਰੇਲਵੇ ਵੱਲੋਂ 24 ਨਵੰਬਰ ਅਤੇ 25 ਨਵੰਬਰ ਨੂੰ ਰੇਲ ਗੱਡੀ ਜਲੰਧਰ ਸਿਟੀ ਟੂ ਛੇਹਰਟਾ ਅਤੇ ਛੇਹਰਟਾ ਟੂ ਜਲੰਧਰ ਸਿਟੀ ਨੂੰ ਬਿਆਸ ਭੰਡਾਰਾ ਦੇ ਕਾਰਨ ਬਹਾਲ ਕੀਤਾ ਗਿਆ ਹੈ, ਜੋ ਕਿ ਸ਼ਿੜੂ ਵਿਖੇ ਇੰਟਰਲੌਕਿੰਗ ਨਾ ਹੋਣ ਕਾਰਨ ਰੱਦ ਕਰ ਦਿੱਤੀ ਗਈ ਸੀ। ਬਹੁਜਨ ਸਮਾਜ ਪਾਰਟੀ ਵੱਲੋਂ ਅਵਤਾਰ ਸਿੰਘ ਕਰੀਮਪੁਰੀ ਨੂੰ ਪੰਜਾਬ ਪ੍ਰਧਾਨ ਨਿਯੁਕਤ ਕੀਤਾ ਗਿਆ ਹੈ।
ਇਸੇ ਤਹਿਤ ਨਵ ਨਿਯੁਕਤ ਪ੍ਰਧਾਨ ਅਵਤਾਰ ਸਿੰਘ ਕਰੀਮਪੁਰੀ ਨੇ ਬਹੁਜਨ ਸਮਾਜ ਪਾਰਟੀ ਅੰਮ੍ਰਿਤਸਰ ਦੇ ਅਹੁਦੇਦਾਰਾਂ ਅਤੇ ਵਰਕਰਾਂ ਨਾਲ ਮੀਟਿੰਗ ਕੀਤੀ ਅਤੇ ਪਾਰਟੀ ਦੇ ਵਿੱਚ ਹੋਣ ਵਾਲੇ ਕੰਮਾਂ ਬਾਰੇ ਜਾਣਕਾਰੀ ਦਿੱਤੀ ਅਤੇ ਵਰਕਰਾਂ ਨੂੰ ਇਕਜੁੱਟ ਹੋਣ ਦਾ ਸੰਦੇਸ਼ ਦਿੱਤਾ। ਨਾਲ ਹੀ ਉਹਨਾਂ ਨੇ ਆਖਿਆ ਕਿ ਪੰਜਾਬ ਵਿੱਚ ਆਮ ਆਦਮੀ ਪਾਰਟੀ ਦੀ ਜਦੋਂ ਦੀ ਸਰਕਾਰ ਬਣੀ ਹੈ, ਕਿਸੇ ਦਾ ਕੋਈ ਵੀ ਕੰਮ ਨੇਪਰੇ ਨਹੀਂ ਚੜ੍ਹਿਆ ਅਤੇ ਅੱਗੇ ਨਾਲੋਂ ਨਸ਼ਾ ਵੀ ਹੋਰ ਵੱਧ ਗਿਆ ਹੈ। ਇਸ ਮੌਕੇ state general secretary Chaudhary Gurnam Singh, Tarachand Bhagat, state secretary Natha Singh, ਜ਼ਿਲ੍ਹਾ ਪ੍ਰਧਾਨ ਸੁਰਜੀਤ ਸਿੰਘ ਬਹਿਲ, ਬਲਵੰਤ ਖਹਿਰਾ ਸਮੇਤ ਵੱਡੀ ਗਿਣਤੀ ਵਿੱਚ ਬਹੁਜਨ ਸਮਾਜ ਪਾਰਟੀ ਦੇ ਆਗੂ ਅਤੇ ਵਰਕਰ ਹਾਜ਼ਰ ਸਨ।
ਅੰਮ੍ਰਿਤਸਰ ਜ਼ਿਲ੍ਹੇ ਦੀ ਮੀਟਿੰਗ ਦੇ ਉੱਪਰ ਮੈਂ ਆਇਆ ਔਰ ਪੰਜਾਬ ਪ੍ਰਧਾਨ ਦੀ ਜ਼ਿੰਮੇਵਾਰੀ ਮਿਲਣੇ ਤੋਂ ਬਾਅਦ ਪਹਿਲੀ ਵਾਰ ਆਇਆ, ਤਾਂ ਮੈਂ ਸਭ ਤੋਂ ਪਹਿਲਾਂ ਆਪਣੀ ਕੌਮੀ ਪ੍ਰਧਾਨ ਭੈਣ ਕੁਮਾਰੀ ਮਾਇਆਵਤੀ ਜੀ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਜੋ ਵਿਸ਼ਵਾਸ ਪ੍ਰਗਟ ਕੀਤਾ ਔਰ ਵਿਸ਼ਵਾਸ ਦਵਾਉਨਾ ਕਿ ਉਹਨਾਂ ਦੀਆਂ ਉਮੀਦਾਂ ਤੇ ਖਰੇ ਉਤਰਾਂਗੇ। ਔਰ ਜੋ ਸੰਗਤ ਨੇ, ਬੀਐਸਪੀ ਦੇ ਵਰਕਰਾਂ ਨੇ ਬੜੇ ਜੋਸ਼ ਨਾਲ, ਉਤਸ਼ਾਹ ਨਾਲ ਸਵਾਗਤ ਕੀਤਾ, ਮੈਂ ਆਪਣੇ ਸਾਰੇ ਵਰਕਰਾਂ ਦਾ, ਸਾਰੀ ਸੰਗਤ ਦਾ ਵੀ ਤਹਿ ਦਿਲੋਂ ਧੰਨਵਾਦ ਕਰਦਾ।
ਸਰਕਾਰੀ ਆਈਟੀਆਈ ਰਣਜੀਤ ਐਵਨਿਊ ਅੰਮ੍ਰਿਤਸਰ ਦੇ ਸਿੱਖਿਆਰਥੀਆਂ ਦੇ ਵਧੀਆ ਟ੍ਰੇਨਿੰਗ ਅਤੇ ਪਲੇਸਮੈਂਟ ਨੂੰ ਮੁੱਖ ਰੱਖਦਿਆਂ ਹੋਇਆਂ ਪੰਜਾਬ ਸਰਕਾਰ ਨੇ ਇੰਸਟੀਚਿਊਟ ਮੈਨੇਜਮੈਂਟ ਕਮੇਟੀ ਦਾ ਗਠਨ ਕੀਤਾ ਅਤੇ ਉਸ ਦੇ ਲਈ ਸ਼ਹਿਰ ਦੇ ਨਾਮਵਰ ਉਦਯੋਗਪਤੀਆਂ ਨੂੰ ਇਸ ਦਾ ਚੇਅਰਮੈਨ ਅਤੇ ਮੈਂਬਰ ਨਿਯੁਕਤ ਕੀਤਾ ਹੈ। ਅਤੇ ਆਖਿਰ ਵਿੱਚ ਮੁੱਖ ਖਬਰਾਂ ਇੱਕ ਵਾਰ ਫਿਰ ਤੋਂ। ਸਾਂਸਦ ਗੁਰਜੀਤ ਸਿੰਘ ਔਜਲਾ ਨੇ ਵੱਖ-ਵੱਖ ਵਿਭਾਗਾਂ ਨਾਲ ਕੀਤੀ ਬੈਠਕ, ਵਿਕਾਸ ਕੰਮਾਂ ਬਾਰੇ ਲਈ ਜਾਣਕਾਰੀ।